ਸਰਿਕ ਵੱਡਾ ਇਹ ਧਿਆਨ ਜੀ ਅੱਜ ਜਿਹੜਾ ਫੈਸਲਾ ਆਇਆ ਇਹਨੂੰ ਕਿਵੇਂ ਦੇਖਦੇ ਆਂ ਅੱਜ ਦਾ ਜਿਹੜਾ ਫੈਸਲਾ ਆਇਆ ਅਸੀਂ ਤੇ ਇਹਦਾ ਸਵਾਗਤ ਕਰਦੇ ਆਂ ਤੁਹਾਡੀ ਨਰਾਸ਼ ਵੀ ਹੋਈ ਅੱਜ ਕਿ ਸੱਜਨ ਕੁਮਾਰ ਨੇ ਇਕੱਲੇ 2-4 ਬੰਦਿਆਂ ਦਾ ਕਤਲੇਆਮ ਨਹੀਂ ਕਰਵਾਇਆ ਐਨੇ ਸੈਕਲੇ ਸਿੱਖਾਂ ਦਾ ਕਤਲੇਆਮ ਦਿੱਲੀ ਵਿੱਚ ਕਰਵਾਇਆ ਉਸ ਵਕਤ ਇਹ ਬੋਝ ਨਜ਼ਦੀਕੀ ਸੀ ਨਜ਼ਦੀਕੀ ਸੀ ਦੀ ਗਾਂਧੀ ਪਰਿਵਾਰ ਦੇ ਨਾਲ ਉਸ ਵਕਤ ਨਾਰਾ ਦਿੱਤਾ ਸੀ ਇਹ ਰਜੀਵ ਗਾਂਧੀ ਨੇ ਜਦ ਕੋਈ ਬड़ा ਪੇੜ गिरਦਾ ਧਰਤੀ ਹਿੱਲਦੀ ਹੈ ਖੂਨ ਦਾ ਬਦਲਾ ਖੂਨ ਅੰਨਾ ਵੱਡੀ ਜਮਵਰੀ ਇਲਾਕੇ ਤੇ ਸਿੱਖਾਂ ਦਾ ਜਿਆਦਾ ਵੱਡਾ ਕਤਲੇਆਮ ਕਰਵਾਇਆ ਜਾਂ ਮੈਨੂੰ ਇਨਾਮ ਦੇਗੀ ਕਾਂਗਰਸ ਜਿਹੜੀ ਹੈ ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਬਣਿਆ ਸਾਡੀ ਮੰਗ ਸੀ ਸਾਨੂੰ ਆਸ ਸੀ ਕਿ ਕੱਬਸੇ ਕਾ ਮੈਨੂੰ ਫਾਸੀ ਹੋਵੇਗੀ ਅੱਜ ਲੇਕਿਨ ਫਾਸੀ ਨਹੀਂ ਹੋਈ ਇਹ ਤਾਂ ਪੱਲੇ ਉਮਰ ਘੱਟ ਘੱਟ ਰਿਹਾ ਲੇਕਿਨ ਅੱਜ ਦਾ ਜਿਹੜਾ ਅਧੂਰਾ ਫੈਸਲਾ ਸਾਡੀ ਸੰਤੁਸ਼ਟੀ ਨਹੀਂ ਹੋਈ ਜੋ ਅਸੀਂ ਚਾਹੁੰਦੇ ਸੀ ਦੂਜੀ ਬੇਨਤੀ ਹੈ ਸੀਬੀਆਈ ਨੂੰ ਮੋਦੀ ਸਾਹਿਬ ਨੂੰ ਅਮਿਤ ਸ਼ਾਹ ਜੀ ਨੂੰ ਕਿ ਦੁਬਾਰਾ ਤੁਰੰਤ ਪਾਰ ਸਰਕਾਰ ਅਪੀਲ ਪਾਵੇ ਕੋਰਟ ਦੇ ਵਿੱਚ ਤੇ ਇਹਨੂੰ ਸੱਜਨ ਕੁਮਾਰ ਨੂੰ ਫਾਸੀ ਹੋਣੀ ਚਾਹੀਦੀ ਹੈ ਜਿਹੜਾ ਜਗਦੀਸ਼ ਟਾਈਟਲਰ ਕਮਲਨਾਥ ਐ ਮਾਕਨ ਹੈ ਜਿਹੜੇ ਪਛਾਹ ਜਾ ਰਹੀ ਜਿਹੜੇ ਕਾਂਗਰਸੀ ਸੰਭਲ ਹੈ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕਰੇ ਅਗਰ ਇੱਕ ਕੋ ਕੋ ਬੰਦਾ ਕਤਲ ਕਤਲ ਕਰਦਾ ਕਿਸੇ ਦਾ ਉਹਨੂੰ ਪੁਲਿਸ ਪੱਲਾ ਗ੍ਰਿਫਤਾਰ ਕਰਦੀ ਹੈ ਉਸ ਤੋਂ ਬਾਅਦ ਕੇਸ ਚੱਲਦਾ ਹੈ ਉਸ ਤੋਂ ਬਾਅਦ ਚਾਰ ਸ਼ੀਟ ਫਾਈਲ ਹੁੰਦੀ ਹੈ ਇਹ ਦੇਖਣਾ ਬਿਨਕੁਆਰੀ ਨਹੀਂ ਮੁਕਦੀ ਪਈਆਂ ਮੇਰੀ ਬੇਨਤੀ ਹੈ ਮਿਸਾਹ ਜੀ ਤੁਸੀਂ ਤੁਰੰਤ ਉਹਨੂੰ ਪੱਲਾ ਗ੍ਰਿਫਤਾਰ ਕਰੋ ਟਾਈਟਲਰ ਨੂੰ ਇਹਦੇ ਆਪ ਮੰਨੇ ਪਹਿਲਾਂ ਮੰਨੇ ਸੀ 2 ਸਾਲ ਪਹਿਲਾਂ ਕਿ ਮੈਂ 6-700 ਸਿਕੰਦਰ ਕਤਲਿਆ ਮੈਂ ਆਪ ਦਲੀਲ ਜਿ ਕਰਵਾ ਬੇਰਾਜ ਅਰਾਉ ਜਿਹੜਾ ਕਨਸੀਸਾਨ ਇਨਾਮ ਮੰਨਿਆ ਇੱਕ ਟੀਵੀ ਚੈਨਲ ਵਿੱਚ ਜਿਹਨੇ ਇੰਟਰਵਿਊ ਜਨੇ ਕੀਤਾ ਸੀ ਇਹਨੂੰ ਗ੍ਰਸਤਾਰ ਕਰੋ ਕਮਲਨਾਥ ਨੂੰ ਗ੍ਰਸਤਾਰ ਕਰੋ ਮੁਕਦਮੇ ਚਲਾਓ ਬਾਕੀ ਇੱਕ ਇੱਕ ਟ੍ਰਿਟ ਕਮਿਸ਼ਨ ਪਾ ਸਰਕਾਰ ਕਿਉਂ ਨਹੀਂ ਬਣਾਉਂਦੀ ਜਿਹੜੇ ਕਾਂਦਪੁਰ ਵਿੱਚ ਕਤਲੇਆਮ ਹੋਇਆ ਜਿਹੜਾ ਬੁਖਾਰੋ ਵਿੱਚ ਕਤਲੇਆਮ ਹੋਇਆ ਜਿਹੜੇ ਜਿੰਦਾਜੀ ਪੱਠੀ ਵਿੱਚ ਬੁਖਾਰੋ ਬੰਦੇ ਪਾਏਗੇ ਸਵਾ ਸੂ ਸਖਾਂ ਨੂੰ ਜਿੰਦਾ ਸਾੜ ਦਿੱਤਾ ਗਿਆ ਉਹਦੇ ਬਾਰੇ ਕਰ ਵੀ ਨਹੀਂ ਹੋਈ ਤੁਸੀਂ ਅਗਲੀ ਅਪੀਲ ਪਾਓਗੇ ਅਸੀਂ ਅਪੀਲ ਪਾਵਾਂਗੇ ਅਸੀਂ ਹਾਈ ਕੋਰਟ ਦਿੱਲੀ ਹਾਈ ਕੋਰਟ ਜਾਵਾਂਗੇ ਕਿ ਸੱਜਨ ਕੁਮਾਰ ਨੂੰ ਫਾਸੀ ਹੋਵੇ ਇਹ ਟਾਈਟਲਰ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ ਕਮਲਨੰਦ ਨੂੰ ਗ੍ਰਿਫਤਾਰ ਕੀਤਾ ਜਾਏ ਤੇ ਜਿਹੜੇ ਸਾਡੇ 25000 ਪਰਿਵਾਰ ਪੰਜਾਬ ਉਜੜ ਕੇ ਆਏ ਨੇ ਉਹਦਾ ਮੁਲਕ ਸੇਵਾ ਵੀ ਕਰੋ ਜਿਹੜੇ ਜੂੰਦੇ ਜੀ ਨਾ ਮਰਦਾ ਮੇਰੀਆਂ ਪੈਰਾਂ ਬੈਠੀਆਂ ਨੇ ਇੱਕ ਇੱਕ ਪਰਿਵਾਰ ਦੇ ਵਿੱਚ ਪੰਜ ਪੰਜ 6 6 ਜੀਆਂ ਦਾ ਕਤਲੇਆਮ ਹੋਇਆ ਭਪਿੰਦਰ ਕੋਲ ਬੈਠੀ ਐ ਇਹਦੇ 6 ਜੀਆਂ ਦਾ ਕਤਲੇਆਮ ਹੋਇਆ ਹੋਰ ਬੀਬੀਆਂ ਵਦਵਾਵਾਂ 84 ਦੀਆਂ ਬੈਠੀਆਂ ਨੇ ਇਹਨਾਂ ਦੇ ਕਿਸੇ ਦਾ ਬੰਦਾ ਮਾਰਿਆ ਗਿਆ ਕਿਸੇ ਦਾ ਪੁੱਤ ਮਾਰਿਆ ਗਿਆ ਕਿਸੇ ਦਾ ਘਰ ਸੜ ਕੇ ਸੁਆਹ ਕਰਦਾ ਲੇਕਿਨ ਸਾਨੂੰ ਸਾਫ ਨਹੀਂ ਮਿਲਿਆ ਆ ਚਾਰ ਦਿਨਾਂ ਕੇ ਬਾਅਦ ਇੱਕ ਫੈਸਲਾ ਦੁਬਾਰਾ ਆਇਆ ਉਹ ਤਾਂ ऑलरेडी ਚੱਲ ਹੀ ਰਿਹਾ ਸੀ ਉਮਰ ਕੈਦ ਵਿੱਚ ਭੁਗਦੇ ਪਿਆ ਸੀ ਜਦੋਂ ਉਹ ਮਰ ਹੋ ਗਈ ਹੈ ਉਸ ਦਰਿੰਦੇ ਦੀ ਸੱਜਨ ਕੁਮਾਰ ਦੀ ਤਾਂ ਸਾਨੂੰ ਇਨਸਾਫ ਨਹੀਂ ਮਿਲਿਆ ਕਿ ਸਾਨੂੰ ਕੰਬਲ ਦੇ ਕਾ ਫਾਸੀ ਹੋਣੀ ਚਾਹੀਦੀ ਨਾ ਹੋ ਜੀ ਜੁਰਮਾਨਾ ਵੀ ਜਿਹੜਾ ਲਗਾਇਆ ਗਿਆ ਜੁਰਮਾਨਾ ਦੇਖੋ 4 ਲੱਖ ਜੁਰਮਾਨਾ ਕੀ ਹੁੰਦਾ ਇਹਦੀ ਵੀ ਕਰੋਨਾ ਦੀ ਅਰਬਾਂ ਦੀ ਪ੍ਰਾਪਰਟੀ ਹੈ ਇਹਨੇ ਸਿੱਖਾਂ ਦੀਆਂ ਪ੍ਰਾਪਰਟੀਆਂ ਲੁੱਟ ਕੇ ਆਪਣੀ ਪ੍ਰਾਪਰਟੀ ਬਣਾਈ ਹੈ ਸੱਜਨ ਕੁਮਾਰ ਨੇ ਹਜ਼ਾਰਾਂ ਕਰੋੜ ਰੁਪਏ ਲੁੱਟਣ ਸਿੱਖਾਂ ਲੁੱਟੇ ਨੇ ਇਹਨਾਂ ਨੇ ਇਹਦੀ ਪ੍ਰਾਪਰਟੀਆਂ ਸਰਕਾਰ ਜ਼ਬਤ ਕਰਿਆ ਨਾ ਹੋ ਜਬ ਤੱਕ ਆਰਕੇ ਦੇ ਸਿੱਖਾਂ ਦੇ ਜਿਹੜੇ ਜਣ ਸਾਡੀਆਂ ਵਿਧਵਾਵਾਂ ਨੇ 84 ਦੇ ਦਿੱਲੀ ਬੈਠੀਆਂ ਨੇ ਉਥੇ ਵਿਧਵਾ ਕੋਲੋਨੀ ਦੇ ਵਿੱਚ ਉਹਨਾਂ ਨੂੰ ਪ੍ਰਾਪਰਟੀ ਇਹਦੀ ਵੇਚ ਕੇ ਉਹਨਾਂ ਨੂੰ ਮੁਆਵਜ਼ਾ ਦਵੇ ਕਿਉਂਕਿ ਸਾਡੇ ਜਿਹੜੀ ਵਿਧਵਾ ਪੈਰਾਂ ਨੇ ਉਹਨਾਂ ਦੇ ਪ੍ਰਾਪਰਟੀਆਂ ਸੜੀਆਂ ਗਈਆਂ ਦੁਕਾਨਾਂ ਲੁੱਟ ਲਈਆਂ ਗਈਆਂ ਗੱਡੀਆਂ ਸੜੀਆਂ ਗਈਆਂ ਜੋ ਛੋਟੇ ਮੋਟੇ ਕੰਮ ਕਰਦੇ ਸਭ ਤਬਾਹ ਕਰ ਦਿੱਤੇਗੇ ਇਸ ਕਾਂਗਰਸ ਬੰਦੋ ਆਓ ਜੀ ਅੱਜ ਜਿਹੜਾ ਫੈਸਲਾ ਆਇਆ ਕਿਤਨਾ ਕਿਤੇ ਨਿਰਾਸ਼ਾ ਦੱਸੀ ਜਾ ਰਹੀ ਹੈ ਬਿਲਕੁਲ ਸਾਨੂੰ ਤੇ ਬੜੀ ਵੱਡੀ ਹਾਰ ਸੀਗੀ ਇਹਨੂੰ ਜਿਹੜੀ ਹੈਗੀ ਉਮਰ ਕੈਦ ਪਹਿਲੇ ਹੀ ਹੋ ਚੁੱਕੀ ਸੀ ਦੋ ਕੈਸਾ ਦੇ ਵਿੱਚ ਤੇ ਅੱਜ ਇਹਨੂੰ ਫਾਂਸੀ ਦੀ ਸਜ਼ਾ ਹੋਏਗੀ ਪਰ ਉਹ ਜਿਹੜੀ ਸਾਡੀ ਆਸ ਸੀਗੀ ਉਹ ਬਿਲਕੁਲ ਫਿੱਕੀ ਪੈ ਗਈ ਇਹਨੂੰ ਜਿਹੜੀ ਉਮਰ ਕੈਦ ਹੋਈ ਹੈਗੀ ਆ ਇਹ ਇਹ ਕੁਝ ਵੀ ਨਹੀਂ ਹੈਗਾ ਕਿਉਂਕਿ 40 ਸਾਲਾਂ ਬਾਅਦ ਇੱਕ ਬੰਦੇ ਨੇ ਦੇਖੋ ਜ਼ਿੰਦਗੀ ਦੇ 40 ਸਾਲ ਆਪਣੇ ਬੱਚਿਆਂ ਵਿੱਚ ਗੁਜ਼ਾਰੇ ਆਪਣੇ ਪਰਿਵਾਰਾਂ ਦੇ ਵਿੱਚ ਗੁਜ਼ਾਰੇ ਪੂਰੇ ਐਸ਼ ਦੇ ਨਾਲ ਰਹੇ ਔਰ ਸਾਡੇ ਤੇ ਪਰ ਜਵਾਨੀਆਂ ਵੀ ਚੱਲ ਗਈਏ ਸਾਡੇ ਦਿਲਾਂ ਦੇ ਵਿੱਚ ਤਾਂ ਸ਼ਾਂਤੀ ਹੁੰਦੀ ਕਿ ਜੇਕਰ ਇਹਨੂੰ ਫਾਂਸੀ ਦੀ ਸਜ਼ਾ ਹੁੰਦੀ ਪਰ ਫਿਰ ਵੀ ਜਾਈ ਸਾਹਿਬ ਨੇ ਜਿਹੜੀ ਇਹਨੂੰ ਸਜ਼ਾ ਦਿੱਤੀ ਆ ਪਰ ਅਸੀਂ ਹੁਣ ਮੋਦੀ ਸਾਹਿਬ ਤੋਂ ਅਪੀਲ ਕਰਦੇ ਆ ਅਮਿਤ ਸ਼ਾਹ ਜੀ ਨੂੰ ਇਹ ਅਪੀਲ ਕਰਦੇ ਆ ਕਿ ਇੱਕ ਤੁਸੀਂ सीबीआई ਨੂੰ ਕਹਿ ਕੇ ਇਹਦੀ ਦੁਬਾਰਾ ਤੋਂ ਅਪੀਲ ਪਾਈ ਜਾਵੇ ਅਗਰ ਉਹ ਅਪੀਲ ਪਾਣਗੇ ਠੀਕ ਹੈ ਤੇ ਅਸੀਂ ਆਪਣੀ ਸੋਸਾਇਟੀ ਵੱਲੋਂ ਅਸੀਂ ਦਿੱਲੀ ਹਾਈ ਕੋਰਟ ਤੇ ਵਿੱਚ ਜਾ ਕੇ ਅਪੀਲ ਪਾਵਾਂਗੇ ਤਾਂ ਕਿ ਇਹਨੂੰ ਜਲਦੀ ਤੋਂ ਜਲਦੀ ਫਾਂਸੀ ਹੋ ਸਕੇ ਸਾਨੂੰ ਇਹ ਹੋਵੇ ਕਿ ਜਿਹੜਾ ਸਭ ਤੋਂ ਵੱਡਾ ਦਰਿੰਦਾ ਸੀਗਾ ਇਹਨੂੰ ਫਾਂਸੀ ਹੋ ਗਈ ਉਸ ਤੋਂ ਬਾਅਦ ਸੱਜਨ ਕੁਮਾਰ ਰਹੇਗਾ ਉਸ ਤੋਂ ਬਾਅਦ ਆਪਣਾ ਕਮਲਨਾਥ ਹੈਗਾ ਅਜੇ ਮਾਕਨ ਹੈਗਾ ਹੋਰ ਸੈਕੜੇ ਦਰਿੰਦੇ ਹੈਗੇ ਆ ਇਹ ਦੇਖੋ ਕਿਸੇ ਇੱਕ ਦੋ ਨੇ ਤੇ ਕਤਲ ਕੀਤੇ ਨਹੀਂ ਹੈਗੇ ਆ 10000 ਸਿੱਖਾਂ ਦਾ ਕਤਲੇਆਮ ਹੋ ਗਿਆ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਹੋਇਆ ਖਾਲੀ ਦਿੱਲੀ ਦੇ ਵਿੱਚ ਨਹੀਂ ਹੋਇਆ ਔਰ ਫਿਰ ਸਭ ਤੋਂ ਵੱਡੀ ਗੱਲ ਆਈ ਜਾਈ ਸਾਹਿਬ ਨੇ ਜਿਹੜਾ ਇਹਨੂੰ ਜੁਰਮਾਨਾ ਪਾਇਆ 4 ਲੱਖ ਦਾ ਇਹ ਬਹੁਤ ਘੱਟ ਹੈਗਾ ਕਿਉਂਕਿ ਸਾਡੀਆਂ ਤੇ ਉਸ ਟਾਈਮ ਮੈਂ ਕਹਿੰਦੀ ਮੈਂ 7 ਲੱਖ ਰੁਪਈਆ ਤੇ ਤਕਰੀਬਨ ਆਪਣੇ ਘਰ ਉਂਝ ਹੀ ਛੱਡੇ ਆਈ ਮੇਰਾ ਸੋਨਾ 70 ਟੋਲੇ ਤੇ ਮੇਰਾ ਸੋਨਾ ਰਹਿ ਗਿਆ ਮੇਰੀ ਚਾਂਦੀ ਰਹਿ ਗਈ ਸਾਡਾ ਪਰਿਆ ਕਰ ਰਹਿ ਗਿਆ ਹਾਈ ਸਾਨੂੰ ਕੋਈ ਪੁੱਛੇ ਅਸੀਂ ਕਿਵੇਂ ਆਪਣੇ ਬੱਚੇ ਪਾਲੇ ਸਾਨੂੰ ਕੋਈ ਪੁੱਛੇ ਅਸੀਂ ਕਰਾਂ ਹੱਥਾਂ ਵਿੱਚ ਸੂਈ ਨਹੀਂ ਸੀ ਪਕੜੀ ਸਾਰਾ ਦਿਨ ਰਾਤ ਮਿਹਨਤਾਂ ਕਰਕੇ ਨੌਕਰਾਂ ਦੀਆਂ ਤਰ੍ਹਾਂ ਚਾਰ-ਚਾਰ ਘਰਾਂ ਵਿੱਚ ਨੌਕਰ ਸਨ ਇੱਥੇ ਆ ਕੇ ਅਸੀਂ ਨੌਕਰਾਂ ਦੀ ਤਰ੍ਹਾਂ ਕੰਮ ਕਰਕੇ ਮਿਹਨਤ ਕਰਕੇ ਆਪਣੇ ਬੱਚੇ ਪਾਲੇ ਸਾਨੂੰ ਕਿਤੋਂ ਤਸੱਲੀ ਹੋ ਜਾਏਗੀ ਕਿ ਇਹਨੂੰ 4 ਲੱਖ 4 ਲੱਖ ਜਿਹੜਾ ਜੁਰਮਾਨਾ ਪਿਆ ਜਾਈ ਸਾਹਿਬ ਨੂੰ ਚਾਹੀਦਾ ਸੀਗਾ ਇਹਦੀ ਜਿੰਨੀ ਪ੍ਰਾਪਰਟੀ ਸੀਗੀ ਹੋ ਸਾਰੀ ਪਟੀਏ ਦੀ ਜਬਤ ਹੁੰਦੀ ਤਾਂ ਕਿ ਇਹਦੇ ਬੱਚੇ ਵੀ ਘਰੋਂ ਬੇਕਾਰ ਹੁੰਦੇ ਜਿਵੇਂ ਸਾਡੇ ਬੱਚੇ ਰੁਲੇ ਇਹਦੇ ਬੱਚੇ ਵੀ ਰੁਲਦੇ ਉਹਨਾਂ ਨੂੰ ਪਤਾ ਲੱਗਦਾ ਇੱਕ ਜਗ੍ਹਾ ਤੋਂ ਉੱਜੜ ਕੇ ਦੂਜੀ ਜਗ੍ਹਾ ਤੇ ਜਾ ਕੇ ਆਪਣੇ ਆਪ ਨੂੰ ਬਸਾਣਾ ਕਿੰਨਾ ਮੁਸ਼ਕਲ ਹੈਗਾ ਸਾਨੂੰ ਕੋਈ ਪੁੱਛੇ 40 ਸਾਲਾਂ ਤੋਂ ਅਸੀਂ ਕਿਵੇਂ ਆਪਣੇ ਝਕਮ ਆਪਣੇ ਦਿਲਾਂ ਦੇ ਵੇਈ ਲਈ ਫਿਰਦੇ ਆ ਪਰ ਮੈਂ ਹੁਣ ਮੋਦੀ ਸਾਹਿਬ ਨੂੰ ਇਹ ਅਪੀਲ ਕਰਦੀ ਆ ਮੋਦੀ ਸਾਹਿਬ ਦੂਸਰੇ ਜਿੰਨੇ ਦਰਿੰਦੇ ਕਾਤਲ ਹੈਗੇਨ ਕਾਂਗਰਸੀ ਇਹਨਾਂ ਨੂੰ ਵੀ ਜਲਦੀ ਤੋਂ ਜਲਦੀ ਸਜ਼ਾ ਹੋਣੀ ਚਾਹੀਦੀ ਆ ਤਾਂ ਕਿ ਸਾਡੇ ਜਿਹੜੇ ਅੱਲੇ ਝਕਮ ਹੈਗੇ ਇਹਨਾਂ ਤੇ ਥੋੜੀ ਜੀ ਮਰਮ ਲੱਗ ਸਕੇ Take care.